ਤੁਸੀਂ Daily Post Punjabi ਤੇ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਡਰਾਈਵਰ ਸੀਟ ਤੇ ਬੈਠੇ ਨੌਜਵਾਨ ਨੂੰ ਗੱਡੀ ਦੇ ਵਿੱਚੋਂ ਬਾਹਰ ਨਿਕਲਣ ਤੱਕ ਦਾ ਮੌਕਾ ਵੀ ਨਾ ਮਿਲਿਆ। ਉੱਥੇ ਮੌਜੂਦ ਲੋਕਾਂ ਦੇ ਵੱਲੋਂ ਤੁਰੰਤ ਫਾਇਰ ਬ੍ਰਿਗੇਡ ਨੂੰ ਇਸ ਬਾਬਤ ਸੂਚਨਾ ਦਿੱਤੀ ਗਈ। ਨੌਜਵਾਨਾਂ ਦਾ ਇਹ ਕਹਿਣਾ ਹੈ ਕਿ ਨਜ਼ਦੀਕ ਗੁਰਦੁਆਰਾ ਸਾਹਿਬ ਦੇ ਬਾਹਰ ਉਹਨਾਂ ਦੇ ਵੱਲੋਂ ਸ਼ਬੀਲ ਦਾ ਲੰਗਰ ਲਗਾਇਆ ਗਿਆ ਸੀ। ਜਿਵੇਂ ਕਿ ਉਹਨਾਂ ਤੱਕ ਇਹ ਸੂਚਨਾ ਪਹੁੰਚੀ ਕਿ ਇੱਥੇ ਗੱਡੀ ਨੂੰ ਅੱਗ ਲੱਗ ਗਈ ਹੈ, ਤਾਂ ਉਹ ਤੁਰੰਤ ਮੌਕੇ ਤੇ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਜਾਂਦੀਆਂ ਨੇ। ਇੱਕ ਦੋ ਵਾਰ ਤਾਂ ਦਰਵਾਜ਼ਾ ਖੋਲ੍ਹਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਦੋ ਤੋਂ ਤਿੰਨ ਵਾਰ ਗੱਡੀ ਦੇ ਵਿੱਚ ਬਲਾਸਟ ਵੀ ਹੋਇਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ, ਪਰ ਜਦ ਤੱਕ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਬੁਝਾਈ ਗਈ, ਉਦੋਂ ਤੱਕ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਤਾਂ ਦੱਸ ਦਈਏ ਕਿ ਫਾਜ਼ਿਲਕਾ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਗੱਡੀ ਦੇ ਵਿੱਚ ਅੱਗ ਲੱਗਣ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋਈ ਹੈ। ਤਸਵੀਰਾਂ ਫਾਜ਼ਿਲਕਾ ਬੋਹਰ ਰੋਡ ਤੇ ਸਥਿਤ ਪਿੰਡ ਰਾਮਪੁਰਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਨੌਜਵਾਨ ਹਾਦਸੇ ਦਾ ਸ਼ਿਕਾਰ ਹੋਇਆ। ਹਾਲਾਂਕਿ ਗੱਡੀ ਨੂੰ ਕਿਹੜੇ ਕਾਰਨਾਂ ਕਰਕੇ ਅੱਗ ਲੱਗੀ, ਇਸ ਬਾਬਤ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾਏਗੀ, ਪਰ ਦੱਸ ਦਈਏ ਕਿ ਨੌਜਵਾਨ ਨੂੰ ਗੱਡੀ ਦੇ ਵਿੱਚੋਂ ਬਾਹਰ ਨਿਕਲਣ ਤੱਕ ਦਾ ਵੀ ਮੌਕਾ ਨਾ ਮਿਲਿਆ।
ਜਿਹਨੂੰ ਕੌੜਿਆਂ ਵਾਲੀ ਤੋਂ ਰਾਮਪੁਰਾ ਰੋਡ ਦੇ ਉੱਤੇ ਆ, ਜਿਹੜੀ ਬਿਲਕੁਲ ਬੁਰੀ ਤਰ੍ਹਾਂ ਅੱਗ ਲ- ਦੀ ਲਪੇਟ 'ਚ ਆ ਚੁੱਕੀ ਹੈ। ਬੰਦੇ ਦਾ ਪਤਾ ਨਹੀਂ ਲੱਗ ਰਿਹਾ।
ਫਾਇਰ ਬ੍ਰਿਗੇਡ ਨੂੰ
ਵਿੱਚ ਫਾਇਰ ਬ੍ਰਿਗੇਡ ਨੂੰ ਫੋਨ ਕਰ ਦਿਓ ਯਾਰ।
ਕਿ ਬਾਹਰ ਹੈ।
ਇਹ ਵੀ ਨਹੀਂ ਪਤਾ ਬੰਦਾ ਵਿੱਚ ਜੇ ਕਿਵੇਂ ਪਟਾਕੇ ਜੇ ਪੈ।
ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ?
ਹਾਂਜੀ ਵੀਰੇ। ਗੱਡੀ ਨੂੰ ਲੱਗੀ ਹੈ ਵੀਰੇ।
ਥਾਣੇ ਕਾਲ।
ਬਾਈ ਜੀ, ਜਿਹਦਾ ਪਤਾ ਦੇਖੋ ਬਾਈ ਜੀ, ਗੱਡੀ ਨੂੰ ਅੱਗ ਲੱਗੀ ਆ ਪੀ ਬੀ ਬਾਈ ਪੀ ਸਤਾਸੀ ਪੰਦਰਾਂ, ਜਿਹਨੂੰ ਕੌੜਿਆਂ ਵਾਲੀ ਤੋਂ ਰਾਮਪੁਰਾ ਰੋਡ ਦੇ ਉੱਤੇ ਆ, ਜਿਹੜੀ ਬਿਲਕੁਲ ਬੁਰੀ ਤਰ੍ਹਾਂ ਅੱਗ ਲ- ਦੀ ਲਪੇਟ 'ਚ ਆ ਚੁੱਕੀ ਹੈ। ਬੰਦੇ ਦਾ ਪਤਾ ਨਹੀਂ ਲੱਗ ਰਿਹਾ।
ਇਹ ਗੱਡੀ ਸਾਈਡ ਤੇ ਖੜੀ ਸੀਗੀ ਤੇ ਅੱਗ ਇਹਨੂੰ ਬਹੁਤ ਹਾਈ ਇੰਟੈਂਸਿਟੀ ਤੇ ਲੱਗੀ ਵੀ ਸੀਗੀ, ਤੇ ਉਸ ਤੋਂ ਬਾਅਦ ਅਸੀਂ ਇੱਕ ਕਾਲ ਕੀਤੀ ਹੈ, ਨਾਲ ਦੀ ਨਾਲ ਫਾਇਰ ਬ੍ਰਿਗੇਡ ਆ ਗਈ ਹੈ ਤੇ ਪੰਜ ਸੱਤ ਮਿੰਟਾਂ 'ਚ ਹੀ ਅੱਗ ਬੁਝਾਤੀ ਹੈ, ਪਰ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਬੰਦਾ ਵਿੱਚ ਹੀ ਮੱਚ ਗਿਆ ਜੀ। ਹਾਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਸਰਪੰਚ ਸਾਹਿਬ?
ਮੈਨੂੰ ਫੋਨ ਆਇਆ ਸੀਗਾ ਜੀ ਮੇਰੇ ਪਿੰਡੋਂ ਹੀ, ਆਹ ਮੇਰੀ ਜ਼ਮੀਨ ਹੀ ਹੈ ਇੱਥੇ ਨਾਲ, ਤੇ ਉਹ ਜਦੋਂ ਮੈਨੂੰ ਕਾਲ ਆਈ ਮੈਂ ਇੱਥੇ ਆਇਆ, ਇਹ ਗੁਰਦੁਆਰੇ ਬਾਈ ਹੋਰੀ ਖੜੇ ਸੀਗੇ, ਇਹ ਆਏ ਉਦੋਂ ਨੂੰ, ਪਰ ਅੱਗ ਤੇ ਕਾਬੂ ਪਾਉਣਾ ਇੰਪੋਸੀਬਲ ਸੀਗਾ ਉਹ, ਤਾਂ ਕਰਕੇ ਉਦੋਂ ਨੂੰ ਫਿਰ ਅਸੀਂ ਐਸਐਚਓ ਸਾਹਿਬ ਨੂੰ ਕਾਲ ਕੀਤੀ, ਇਹ ਆ ਗਏ ਨਾਲ ਦੀ ਨਾਲ ਹੀ।
ਬਹੁਤ ਮੰਦਭਾਗੀ ਅਹ, ਜਿਹੜੀ ਹੈ ਘਟਨਾ ਹੋਈ ਹੈ।
ਇਸ ਤੋਂ ਮਾੜੀ ਕੀ ਚੀਜ਼ ਹੋ ਸਕਦੀ ਹੈ ਜੀ? ਕਿਸੇ ਦੇ ਘਰ ਦਾ ਚਿਰਾਗ ਬੁਝ ਗਿਆ ਅੱਜ, ਇਹ ਤਾਂ ਬਹੁਤ ਮਾੜੀ ਘਟਨਾ।
ਕੁਝ ਹੀ ਪਲਾਂ ਦੇ ਵਿੱਚ।
ਪਲ ਛਿਨ ਸਮਝ ਲਓ ਵੀ ਕੋਈ ਜਮਾਂ ਹੀ ਵੱਸੋਂ ਬਾਹਰ ਹੋ ਗਿਆ ਕੰਮ।
ਅੱਛਾ, ਪਛਾਣ ਹੋਈ ਕਿ ਕਿੱਥੋਂ ਦੇ?
ਇਹ ਜੀ ਸੁਣ ਰਹੇ ਆ ਵੀ ਇਹ ਬਾਂਡੀ ਵਾਲੇ ਤੋਂ ਹੈ।
ਹੋ ਗਈ ਗੱਲ।
ਜੀ ਜੀ।
ਹਾਂ, ਇਹ ਬਾੜੀ ਵਾਲੇ ਤੋਂ ਹੈ ਜੀ ਤੇ ਸ਼ਾਇਦ ਕਹਿ ਰਹੇ ਆ ਵੀ ਅਹ, ਪਰਮਿੰਦਰ ਸਿੰਘ ਦੇ ਨਾਂ ਤੇ ਗੱਡੀ ਹੈ ਰਜਿਸਟਰਡ ਇਹ।
ਜੀ, ਅਸਲ ਦੇ ਵਿੱਚ ਸਾਡੇ ਪਿੰਡ ਤੋਂ ਵੀਰ ਹੈ ਸਮਰਵੀਰ, ਉਹ ਬਾਈ ਜੀ ਇਸ ਰਸਤੇ 'ਚੋਂ ਲੰਘ ਰਹੇ ਸੀ ਤੇ ਉਹਨਾਂ ਦਾ ਫੋਨ ਆਇਆ ਵੀ ਇਸ ਤਰ੍ਹਾਂ ਸਾਈਡ ਤੇ ਖੜੀ ਗੱਡੀ ਨੂੰ ਅੱਗ ਲੱਗੀ ਹੋਈ ਬਹੁਤ ਜ਼ੋਰ ਦੀ। ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਛਬੀਲ ਲਗਾਈ ਹੋਈ ਸੀ ਤੇ ਅਸੀਂ ਨੇੜੇ ਹੀ ਸੀਗੇ ਗੁਰਦੁਆਰਾ ਸਾਹਿਬ ਦੇ। ਸੋ ਜਿਵੇਂ ਹੀ ਸਾਨੂੰ ਪਤਾ ਲੱਗਾ ਤੇ ਹਰਜੀਤ ਬਾਈ ਜੀ ਹੁਣੀ ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਤੇ ਮੈਂ ਨਾਲ ਸੇਵਾ ਨਿਭਾ ਰਿਹਾ ਸੀਗਾ। ਸੋ ਜਿੰਨੇ ਨੂੰ ਅਸੀਂ ਭੱਜ ਕੇ ਇੱਥੇ ਪਹੁੰਚੇ ਹਾਂ, ਅੱਗ ਬਹੁਤ ਜ਼ਿਆਦਾ ਸਪੀਡ ਦੇ ਉੱਪਰ, ਬਹੁਤ ਜ਼ਿਆਦਾ ਇੰਟੈਂਸਿਟੀ ਦੇ ਉੱਤੇ ਲੱਗੀ ਹੋਈ ਸੀ। ਅਸੀਂ ਇੱਕ ਦੋ ਵਾਰੀ ਅੱਗੇ ਵੱਧ ਕੇ ਵੀ ਬਾਰੀ ਖੋਲ੍ਹਣ ਦੀ ਕੋਸ਼ਿਸ਼ ਕਰੀਏ ਜਾਂ ਇਦਾਂ ਦੀ ਇੱਛਾ ਦੇ ਨਾਲ ਅੱਗੇ ਵਧੇ, ਪਰ ਦੋ ਤਿੰਨ ਬਲਾਸਟ ਹੋਏ ਗੱਡੀ ਦੇ ਵਿੱਚੋਂ। ਫਿਰ ਅਸੀਂ ਪਿੱਛੇ ਹਟ ਕੇ ਨਾਲ ਦੀ ਨਾਲ ਅਸੀਂ ਐਂਬੂਲੈਂਸ ਨੂੰ, ਆਪਣਾ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਪੰਜ ਕੁ ਮਿੰਟਾਂ ਦੇ ਵਿੱਚ ਵਿੱਚ ਫਾਇਰ ਬ੍ਰਿਗੇਡ ਪਹੁੰਚ ਗਈ। ਅੱਗ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਜਿਵੇਂ ਹੀ ਫਾਇਰ ਬ੍ਰਿਗੇਡ ਨੇ ਉਹ ਅੱਗ ਬੁਝਾਈ ਹੈ ਤਾਂ ਉਸ ਤੋਂ ਬਾਅਦ ਪਤਾ ਲੱਗਾ ਵੀ ਅੰਦਰ ਕੋਈ ਇਨਸਾਨ ਵੀ ਹੈ ਜਿਹੜਾ ਜਿਹਦੀ ਡੈਥ ਹੋ ਗਈ ਹੈ। ਉਹ ਡਰਾਈਵਰ ਸੀਟ ਦੇ ਉੱਪਰ ਬੈਠ ਸੀਗਾ, ਉਹਦੇ ਤੋਂ ਨਿਕਲਿਆ ਨਹੀਂ ਗਿਆ ਜਾਂ ਜੋ ਵੀ ਉਹਦੇ ਨਾਲ ਭਾਣਾ ਵਾਪਰਿਆ, ਸੋ ਉਹਨਾਂ ਦੀ ਡੈਥ ਹੋ ਚੁੱਕੀ ਹੈ। ਸੋ ਐਸਐਚਓ ਸਾਹਿਬ ਸਾਡੇ ਕੋਲ ਪਹੁੰਚ ਗਏ ਨੇ ਇੱਥੇ, ਬਾਕੀ ਤਫਤੀਸ਼ ਉਹ ਕਰ ਰਹੇ ਆ ਜੀ।
ਇਹ ਅੱਜ ਦੀ ਗੱਲ ਹੈ, ਮੈਨੂੰ ਸਰਪੰਚ ਪਿੰਡ ਰਾਮਪੁਰਾ ਨੇ ਫੋਨ ਕੀਤਾ ਸੀਗਾ ਵੀ ਇੱਥੇ ਅੱਗ ਲੱਗ ਗਈ, ਕਾਰ ਸਾਰੀ ਮੱਚ ਗਈ ਹੈ, ਵਿੱਚ ਇਨਸਾਨ ਸੀ ਇੱਕ, ਉਹ ਵੀ ਉਹਨਾਂ ਦੀ ਮੌਤ ਬੜੀ ਦੁਖਦਾਈ ਹੋਈ ਜੀ। ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਦੱਸਣ ਯੋਗ ਨਹੀਂ ਹੈਗੀ ਜੀ।
ਜੀ, ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚ ਗਈ?
ਬਿਲਕੁਲ, ਸਾਡੇ ਆਉਣ ਤੋਂ ਪਹਿਲਾਂ ਫਿਰ ਆ ਗਈ ਸੀ ਫਾਇਰ ਬ੍ਰਿਗੇਡ ਵੀ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਪਰ ਨਹੀਂ, ਗੱਲ ਨਹੀਂ ਬਣ ਸਕੀ।
ਕਾਰਨ ਪਤਾ ਲੱਗਿਆ?
ਨਹੀਂ, ਹਾਲੇ ਨਹੀਂ ਕਰਦੇ ਆ ਜੀ। ਕਾਰ ਸਾਰੀ ਮੱਚ ਚੁੱਕੀ, ਬੰਦਾ ਕੋਲ ਕੋਈ ਹੈ ਨਹੀਂ ਇੱਥੇ ਜੀ ਜਿਹੜਾ ਪੂਰੀ ਗੱਲ ਦੱਸ ਸਕੇ। ਇਹਦੇ ਵਾਰਸਾਂ ਪਤਾ ਕਰ ਰਹੇ ਆ ਜੀ ਪਿੰਡ ਬਾਂਡੀਵਾਲ ਤੋਂ। ਤੇ
ਜੀ, ਇਹ ਪਤਾ ਲੱਗਿਆ ਵੀ ਕਾਰ ਦੇ ਵਿੱਚ ਉਹਦੇ ਤੋਂ ਇਲਾਵਾ ਹੋਰ ਕੌਣ ਸਵਾਰ ਸੀ?
ਜਿਹੜਾ ਮੌਕਾ ਦੇਖਣ ਤੋਂ ਹੀ ਲੱਗਦਾ ਬੰਦਾ ਇੱਕ ਹੀ ਸਵਾਰ ਸੀ ਜੀ। ਉਸ ਬੰਦੇ ਦੇ ਜਿਵੇਂ ਲੱਗਦਾ ਬੈਠਣ ਤੋਂ ਬਾਂਹ ਤੋਂ ਬਾਰੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਪਰ ਨਹੀਂ।
ਜੀ। ਤਾਂ ਹੁਣ ਕਿਸ ਤਰ੍ਹਾਂ ਦੀ ਜਿਹੜੀ ਇਹ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਇਹਨਾਂ ਵਾਰਸ ਆਉਂਦੇ ਆ ਜੀ, ਜੋ ਦੇਖਦੇ ਆ ਜੀ ਉਸ ਮੁਤਾਬਕ ਕਾਰਵਾਈ ਕਰਾਂਗੇ।
ਯਾਨੀ ਕਿ ਅਜੇ ਪੂਰੀ ਪਹਿਚਾਣ ਨਹੀਂ ਹੋਈ।
ਨਹੀਂ ਹੋਈ।